ਮਿਸੀਸਾਗਾ ਦੀ ਰਾਤ ਬਹੁਤ ਠੰਡੀ ਸੀ। ਪਾਰਾ ਮਾਈਨਸ ਵੀਹ ਡਿਗਰੀ ਤੱਕ ਡਿੱਗ ਚੁੱਕਾ ਸੀ। ਅਮਨ ਨੇ ਆਪਣੀ ਸਾਈਕਲ ਦੇ ਹੈਂਡਲ ਨੂੰ ਘੁੱਟ ਕੇ ਫੜਿਆ ਹੋਇਆ ਸੀ। ਉਸ ਦੀਆਂ ਉਂਗਲਾਂ ਸੁੰਨ ਹੋ ਰਹੀਆਂ ਸਨ, ਪਰ ਉਸ ਦੀਆਂ ਅੱਖਾਂ ਸਾਹਮਣੇ ਫ਼ੋਨ ਦੀ ਸਕਰੀਨ ਜਗ ਰਹੀ ਸੀ। ਇੱਕ ਨਵਾਂ ਆਰਡਰ ਆਇਆ ਸੀ, ਚਿਕਨ ਬਿਰਿਆਨੀ। ਚਾਰ ਕਿਲੋਮੀਟਰ ਦੂਰ ਉਹ ਕਾਗਜ਼ ਜੋ ਅਲਮਾਰੀ ਵਿੱਚ ਕੈਦ ਨੇ। ਅਮਨ ਨੇ ਪੰਜਾਬ ਦੀ ਇੱਕ ਨਾਮੀ ਯੂਨੀਵਰਸਿਟੀ ਤੋਂ ਐਮ.ਟੈਕ ਕੀਤੀ ਸੀ। ਉਸ ਕੋਲ ਇੰਜੀਨੀਅਰਿੰਗ ਦੀ ਉਹ ਡਿਗਰੀ ਸੀ ਜਿਸ ਨੂੰ ਉਹ ਪੰਜਾਬ ਵਿੱਚ ਆਪਣਾ ਮਾਣ ਸਮਝਦਾ ਸੀ। ਪਰ ਇੱਥੇ ਕੈਨੇਡਾ ਵਿੱਚ ਉਹ ਡਿਗਰੀ ਇੱਕ ਬੇਸਮੈਂਟ ਦੀ ਅਲਮਾਰੀ ਵਿੱਚ ਪਈ ਧੂੜ ਫੱਟ ਰਹੀ ਸੀ। ਇੱਥੇ ਉਸ ਦੀ ਪਹਿਚਾਣ ਉਸ ਦਾ ਨਾਮ ਨਹੀਂ, ਸਗੋਂ ਉਸ ਦਾ ਡਿਲੀਵਰੀ ਬੁਆਏ ਵਾਲਾ ਨੰਬਰ ਸੀ। ਉਸ ਨੇ ਬੈਗ ਮੋਢੇ 'ਤੇ ਟੰਗਿਆ ਅਤੇ ਬਰਫ਼ੀਲੀ ਹਵਾ ਦੇ ਵਿਰੁੱਧ ਸਾਈਕਲ ਚਲਾਉਣਾ ਸ਼ੁਰੂ ਕੀਤਾ। ਹਰ ਪੈਡਲ ਮਾਰਦਿਆਂ ਉਸ ਨੂੰ ਲੱਗਦਾ ਜਿਵੇਂ ਉਹ ਆਪਣੀ ਡਿਗਰੀ ਦੇ ਕਾਗਜ਼ਾਂ ਨੂੰ ਹੀ ਕੁਚਲ ਰਿਹਾ ਹੋਵੇ। ਇੱਕ ਝਲਕ ਤੇ ਹਜ਼ਾਰਾਂ ਸਵਾਲ। ਜਦੋਂ ਉਹ ਇੱਕ ਆਲੀਸ਼ਾਨ ਕੰਡੋ ਦੇ ਬਾਹਰ ਪਹੁੰਚਿਆ ਤਾਂ ਲਿਫਟ ਵਿੱਚ ਉਸ ਦਾ ਸਾਹਮਣਾ ਇੱਕ ਅਜਿਹੇ ਨੌਜਵਾਨ ਨਾਲ ਹੋਇਆ ਜੋ ਸੂਟ-ਬੂਟ ਪਾ ਕੇ ਆ ਰਿਹਾ ਸੀ। ਉਹ ਸ਼ਾਇਦ ਕਿਸੇ I T company ਵਿੱਚ ਕੰਮ ਕਰਦਾ ਸੀ। ਅਮਨ ਨੇ ਆਪਣੇ ਲਿਬੜੇ ਹੋਏ ਬੂਟਾਂ ਅਤੇ ਉਸ ਦੇ ਚਮਕਦੇ ਜੁੱਤਿਆਂ ਵੱਲ ਦੇਖਿਆ। ਇੱਕ ਪਲ ਲਈ ਅਮਨ ਨੂੰ ਮਹਿਸੂਸ ਹੋਇਆ ਕਿ ਜੇ ਕਿਸਮਤ ਥੋੜ੍ਹੀ ਸਾਥ ਦਿੰਦੀ ਤਾਂ ਸ਼ਾਇਦ ਉਹ ਵੀ ਕਿਸੇ ਕੁਰਸੀ 'ਤੇ ਬੈਠਾ ਹੁੰਦਾ, ਪਰ ਉਸ ਨੂੰ ਤਾਂ ਪੰਜਾਬ ਦਾ ਕਰਜ਼ਾ ਉਤਾਰਨਾ ਸੀ, ਜਿਸ ਲਈ ਸਕਿੱਲ ਤੋਂ ਜ਼ਿਆਦਾ ਸ਼ਿਫਟਾਂ ਦੀ ਲੋੜ ਸੀ। ਫ਼ੋਨ ਦੀ ਝੂਠੀ ਮੁਸਕਰਾਹਟ। ਰਾਤ ਦੇ ਗਿਆਰਾਂ ਵਜੇ ਜਦੋਂ ਉਹ ਵਾਪਸ ਆਪਣੇ ਕਮਰੇ ਵਿੱਚ ਪਹੁੰਚਿਆ ਤਾਂ ਘਰੋਂ ਵੀਡੀਓ ਕਾਲ ਆਈ। ਬੇਬੇ ਨੇ ਪੁੱਛਿਆ, "ਪੁੱਤ, ਕੰਪਨੀ ਵਾਲਿਆਂ ਨੇ ਤੈਨੂੰ ਅਫ਼ਸਰ ਵਾਲੀ ਕੁਰਸੀ ਦੇ ਦਿੱਤੀ ਕਿ ਨਹੀਂ? ਤੂੰ ਇੰਨਾ ਪੜ੍ਹਿਆ-ਲਿਖਿਆ ਏਂ, ਤੈਨੂੰ ਤਾਂ ਉਹਨਾਂ ਨੇ ਮੈਨੇਜਰ ਹੀ ਲਾਇਆ ਹੋਣਾ।" ਅਮਨ ਨੇ ਆਪਣੀ ਥਕਾਵਟ ਨੂੰ ਮੁਸਕਰਾਹਟ ਪਿੱਛੇ ਲੁਕਾਇਆ ਅਤੇ ਕਿਹਾ, "ਹਾਂ ਬੇਬੇ, ਬੜਾ ਵਧੀਆ ਕੰਮ ਏ। ਮੈਂ ਸਾਰਾ ਦਿਨ ਸ਼ਹਿਰ ਦੀ ਸੈਰ ਕਰਦਾ ਹਾਂ ਅਤੇ ਵੱਡੇ-ਵੱਡੇ ਲੋਕਾਂ ਨੂੰ ਮਿਲਦਾ ਹਾਂ।" ਉਸ ਨੇ ਇਹ ਨਹੀਂ ਦੱਸਿਆ ਕਿ ਉਹ ਲੋਕ ਉਸ ਨੂੰ ਸਿਰਫ਼ ਦਰਵਾਜ਼ੇ 'ਤੇ ਮਿਲਦੇ ਹਨ, ਆਰਡਰ ਫੜਦੇ ਹਨ ਅਤੇ ਦਰਵਾਜ਼ਾ ਬੰਦ ਕਰ ਦਿੰਦੇ ਹਨ। ਕਿਸੇ ਨੇ ਅੱਜ ਤੱਕ ਉਸ ਨੂੰ ਆਪਣੇ ਅੰਦਰ ਜਾਂ ਪਾਣੀ ਪੁੱਛਣ ਲਈ ਨਹੀਂ ਕਿਹਾ। ਅਣਵਿਕੀਆਂ ਡਿਗਰੀਆਂ। ਅਮਨ ਵਰਗੇ ਹਜ਼ਾਰਾਂ ਨੌਜਵਾਨ ਕੈਨੇਡਾ ਦੀਆਂ ਸੜਕਾਂ 'ਤੇ ਸਾਈਕਲਾਂ ਅਤੇ ਪੁਰਾਣੀਆਂ ਗੱਡੀਆਂ ਵਿੱਚ ਸੁਪਨੇ ਡਿਲੀਵਰੀ ਕਰ ਰਹੇ ਹਨ। ਉਹਨਾਂ ਦੇ ਬੈਗਾਂ ਵਿੱਚ ਖਾਣਾ ਹੁੰਦਾ ਹੈ, ਪਰ ਉਹਨਾਂ ਦੀਆਂ ਜੇਬਾਂ ਵਿੱਚ ਉਹ ਡਿਗਰੀਆਂ ਹੁੰਦੀਆਂ ਹਨ ਜੋ ਪਰਦੇਸ ਵਿੱਚ ਰੱਦੀ ਬਣ ਕੇ ਰਹਿ ਗਈਆਂ ਹਨ। ਇਹ ਕਹਾਣੀ ਉਹਨਾਂ ਹਰ ਉਸ ਪੜ੍ਹੇ-ਲਿਖੇ ਮਜ਼ਦੂਰ ਦੀ ਹੈ ਜੋ ਡਾਲਰਾਂ ਲਈ ਆਪਣੀ ਕਾਬਲੀਅਤ ਦੀ ਬਲੀ ਦੇ ਰਿਹਾ ਹੈ।